Kidney ਸਾਡੇ ਸਰੀਰ ਦਾ ਇੱਕ ਮਹੱਤਵਪੂਰਨ ਅੰਗ ਹੈ। ਸਾਡੇ ਦੇਸ਼ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਲੋਕ ਹਨ ਜਿਨ੍ਹਾਂ ਨੂੰ kidney ਦੀ ਲੋੜ ਹੈ। ਉਹਨਾਂ ਨੂੰ ਲੱਗ ਰਿਹਾ ਹੈ ਕਿ ਜੇ ਉਹਨਾਂ ਨੂੰ kidney ਮਿਲ ਜਾਵੇ ਤਾਂ ਉਹਨਾਂ ਦਾ ਸਰੀਰ ਤੰਦਰੁਸਤ ਅਤੇ ਸਵਸਥ ਹੋ ਜਾਵੇਗਾ। ਦਿੱਲੀ ਦੇ ਵਿੱਚ ਹੁਣ kidney ਨੂੰ ਖਰੀਦਿਆ ਵੀ ਜਾਂਦਾ ਹੈ ਤੇ ਇਸ ਨੂੰ ਵੇਚਿਆ ਵੀ ਜਾਂਦਾ ਹੈ। ਇਸ ਤੇ ਹੁਣ kidney ਤੇ ਧੰਦੇ ਵੀ ਚੱਲ ਰਹੇ ਹਨ। ਦਿੱਲੀ ਪੁਲਿਸ ਨੇ ਰਾਜਧਾਨੀ ਦੇ 11 ਹਸਪਤਾਲਾਂ ਦੇ ਵਿੱਚੋਂ ਗੁਰਦਾ ਰੈਕਟ ਦੇ ਨਾਲ ਜੁੜੇ ਇੱਕ ਗਰੋਹ ਬਾਰੇ ਵੇਰਵੇ ਮੰਗੇ ਹਨ। ਇਸ ਗਰੋਹ ਦੇ ਹੁਣ ਤੱਕ ਦੇ 15 ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ, ਜੋ ਬੰਗਲਾਦੇਸ਼ੀ ਨੂੰ ਦਿੱਲੀ ਦੇ ਨਿੱਜੀ ਹਸਪਤਾਲਾਂ ਦੇ ਵਿੱਚ ਲਿਜਾ ਕੇ ਗੁਰਦਿਆਂ ਦਾ ਕਾਰੋਬਾਰ ਕਰਦੇ ਸਨ। ਦਿੱਲੀ ਪੁਲਿਸ ਦੇ ਅਧਿਕਾਰੀਆਂ ਦੇ ਮੁਤਾਬਿਕ ਪੁਲਿਸ ਵਿੱਚ ਗੁਰਦਿਆਂ ਦੇ ਆਪਰੇਸ਼ਨ ਬਹੁਤਾ ਕਰਕੇ ਕੀਤੇ ਗਏ ਹਨ। ਇਸ ਗਰੋਹ ਦਾ ਮੁੱਖ ਸਰਗਨਾ ਸੰਦੀਪ ਆਰੀਆ ਦਿੱਲੀ ਦੇ ਕਈ ਹਸਪਤਾਲਾਂ ਦੇ ਵਿੱਚ ਨੌਕਰੀ ਕਰਦਾ ਰਿਹਾ ਹੈ। ਇਸ ਗਰੋਹ ਨੇ ਘੱਟੋ-ਘੱਟ 35 ਆਪਰੇਸ਼ਨ ਕਰਵਾਏ ਹਨ ਅਤੇ ਬੰਗਲਾਦੇਸ਼ ਤੋਂ ਆਉਣ ਵਾਲੇ ਲੋਕਾਂ ਲਈ ਦੁਭਾਸ਼ੀਆਂ ਦੀ ਵਰਤੋਂ ਵੀ ਕੀਤੀ ਹੈ। ਗਰੋਹ ਨੇ ਬੰਗਲਾਦੇਸ਼ ਤੋਂ ਹੀ ਸੰਬੰਧਿਤ ਹਸਪਤਾਲਾਂ ਦੀ ਲੈਟਰ ਪੈਡ ਛਪਾਏ ਹਨ ਅਤੇ ਹਸਪਤਾਲਾਂ ਦੇ ਡਾਕਟਰਾਂ ਅਤੇ ਅਮਲੇ ਨੂੰ ਵੀ ਲਾਲਚ ਦੇ ਕੇ ਸ਼ਾਮਲ ਕਰ ਲਿਆ ਹੈ। Kidney ਸਰਜਨ ਡਾਕਟਰ ਜਿਸ ਦਾ ਨਾਮ ਵਿਜੇ ਕੁਮਾਰੀ ਹੈ। ਇਹ ਡਾਕਟਰ 4 ਤੋਂ 5 ਲੱਖ ਰੁਪਏ ਦੇ ਵਿੱਚ kidney ਖਰੀਦਦਾ ਹੈ ਅਤੇ 20 ਤੋਂ 25 ਲੱਖ ਰੁਪਏ ਦੇ ਵਿੱਚ ਬੰਗਲਾਦੇਸ਼ ਨੂੰ kidney ਵੇਚਦਾ ਹੈ। ਇਸ ਦੇ ਬਾਰੇ kidney ਦੇ ਬਾਰੇ ਜਿਸ ਬਾਰੇ ਕਿਸੇ ਨੂੰ ਵੀ ਕੋਈ ਵੀ ਖਬਰ ਕਾਨੋ ਕਾਨ ਖਬਰ ਨਹੀਂ ਮਿਲੀ। ਇਹ kidney ਦਾ ਜੋ ਵੀ ਧੰਦਾ ਚੱਲ ਰਿਹਾ ਹੈ, ਇਹ 2019 ਤੋਂ ਲੈ ਕੇ ਚੱਲ ਰਿਹਾ ਹੈ। ਇਸ ਦੇ ਬਾਰੇ ਵੀ ਕਿਸੇ ਨੂੰ ਕੁਝ ਵੀ ਨਹੀਂ ਪਤਾ ਲੱਗਿਆ।